ਹਾਂਜੀ।
ਮਹਾਰਾਜ ਕਹਿੰਦੇ ਕਹਿੰਦੇ ਝੂਠਾ ਮੰਗਣ ਜੇ ਕੋਈ ਮੰਗੇ ਤਿਸ ਕੋ ਮਰਤੇ ਘੜੀ ਨਾ ਲਾਗੇ।
ਹੂੰ। ਹੂੰ।
ਇਹ ਚੀਜ਼ਾਂ ਹੈਗੀਆਂ ਜੀ। ਅਤੇ ਇਹ ਹੁਣ ਜਿਵੇਂ ਤੁਹਾਡੇ ਬੱਚੇ ਹੈ ਜੀ, ਜਿੰਨਾ ਤੁਹਾਨੂੰ ਤਜਰਬਾ ਜ਼ਿੰਦਗੀ ਦਾ ਤੁਹਾਡੇ ਬੱਚਿਆਂ ਨੂੰ, ਉਹਨਾਂ ਨੇ ਜਿੱਦ ਲਾ ਲਈ ਵੀ ਮੈਨੂੰ ਤਾਂ ਡੈਡੀ ਆਹ ਚੀਜ਼ ਲੈ ਕੇ ਦਿਓ, ਤੁਸੀਂ ਪਹਿਲਾਂ ਸੋਚੋਗੇ ਵੀ ਲੈਣੀ ਹੈ ਕਿ ਨਾ।
ਹੂੰ। ਹੂੰ। ਜੀ, ਹੂੰ। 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 ਹੂੰ।
ਉਹ ਰੋਊ ਵੀ, ਨਾਰਾਜ਼ ਵੀ ਹੋਊ, ਬਹੁਤ ਕੁਛ ਕਰੂ ਵੀ ਮੇਰਾ ਪਿਓ ਹੁੰਦਿਆਂ ਹੋਇਆਂ ਵੀ ਦਿੱਤੀ ਨਹੀਂ।
ਹੂੰ, ਹੂੰ।
ਉਹ ਇੱਕ ਦੋ ਕੋਲੇ ਬਾਹਰ ਵੀ ਕਹੂ ਮੇਰਾ ਤਾਂ ਪਿਓ ਚੱਜ ਦਾ ਨਹੀਂ ਹੈ, ਦਿੱਤੀ ਨਹੀਂ।
ਹਾਂਜੀ ਹਾਂ, ਹਾਂਜੀ ਹਾਂ, ਹੂੰ, ਹੂੰ।
ਬੱਚੇ ਐਂ ਕਰਦੇ ਅਤੇ ਅਸੀਂ ਕਹਿੰਦੇ ਹਾਂ, ਆਪਾਂ ਕਹਿੰਦੇ ਹਾਂ ਵੀ ਮਹਾਰਾਜ ਨੇ ਤਾਂ ਸੁਣੀ ਨਹੀਂ ਜੀ, ਕਿਹੜੇ ਹੋਰ ਆਏ ਆ, ਵਾਹ ਰੱਬ ਕਾਹਦਾ।
ਹਾਂਜੀ ਹਾਂ, ਹਾਂ।
ਇਹ ਆਮ ਚੱਲਦੀ ਹੈ ਲੋਕਾਂ 'ਚ, ਇਹ ਉਨਾ ਚਿਰ ਚੱਲਦੀ ਜਿੰਨਾ ਚਿਰ ਸਾਨੂੰ ਸੋਝੀ ਨਹੀਂ।
<chuckles> ਹੂੰ।
ਅਸੀਂ ਰੱਬ ਨਾਲ ਨਾਰਾਜ਼ ਵੀ ਹੋ ਜਾਂਦੇ, ਪਰ ਪਿਓ ਨੂੰ ਸਾਰਾ ਪਤਾ ਹੀ ਮੇਰੇ ਬੱਚਿਆਂ ਵਾਸਤੇ ਕੀ ਸਹੀ ਹੈ ਕੀ ਗਲਤ ਹੈ।
ਹੂੰ।
ਜਦੋਂ ਅਸੀਂ ਉਹਦੇ 'ਤੇ ਛੱਡਣ ਲੱਗ ਗਏ ਨਾ ਜੀ ਚੀਜ਼, ਉਦੋਂ ਅਸੀਂ ਇੰਨਾ ਪਲ ਪਲ ਸੁੱਖ ਮਨਾਉਂਦੇ ਹਾਂ, ਉਦੋਂ ਪਲ ਪਲ ਸੁੱਖ ਆਉਂਦਾ, ਫਿਰ ਬੰਦਾ ਫੇਰ ਸੋਝੀ ਆਉਂਦੀ ਜੀ, ਊਂ ਸੋਝੀ ਨਹੀਂ ਆਉਂਦੀ।
ਹੂੰ। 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 ਹੂੰ।